ਉਹ ਹੋ ਜੂ ਪ੍ਰਬੰਧ ਤੇਰਾ, ਪ੍ਰਬੰਧ ਹੀ ਕਰ ਦਿਆਂਗੇ। ਉਹ ਪ੍ਰਬੰਧ ਹੀ ਕਰ ਦਿਆਂਗੇ, ਉਹ ਮਿਲਣਾ ਪ੍ਰਬੰਧ ਕਰਦੇ ਮੁੜ ਕੇ ਇਹਦਾ।
ਨਹੀਂ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ, ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾ ਜਨਮ ਦਿਹਾੜਾ ਹੈ। ਅੱਜ ਮੈਂ ਆਪਣੇ ਵੱਲੋਂ, ਆਪਣਾ ਬਾਜ਼ਾਰ ਸ਼੍ਰੀ ਰਿਸ਼ੀ ਬਾਜ਼ਾਰ ਵੱਲੋਂ ਸਾਰੇ ਸਮੂਹ ਸਾਧ ਸੰਗਤ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ। ਸਾਡੇ ਲੱਲੀ ਭਾਈ ਹਰਜਿੰਦਰ ਸਿੰਘ ਲੱਲੀ ਜੀ, ਸਾਬਕਾ ਮੈਂਬਰ ਐਸਜੀਪੀਸੀ ਗੁਰਾਇਆ, ਨਾਲ ਮੁਖਤਿਆਰ ਸਿੰਘ ਹੀਰ ਜੀ, ਸੈਂਬੀ ਜੀ, ਕੁਲਦੀਪ ਭਾਜੀ, ਰਵੀ ਗੋਇਲ ਜੀ, ਸਾਡੇ ਸੰਧੂ ਸਾਹਿਬ, ਸਾਰੇ ਜਿੰਨੇ ਵੀ ਇੱਥੇ ਅੱਜ ਦਿਲੋਂ ਤਨੋਂ ਮਨੋਂ ਧਨੋਂ ਗੁਰੂ ਕਾ ਲੰਗਰ, ਚਾਹ ਦੀ ਸੇਵਾ ਦੇ ਨਾਲ ਬਿਸਕੁਟਾਂ ਦਾ ਪ੍ਰਸ਼ਾਦ ਇਹ ਸੰਗਤਾਂ 'ਚ ਵਰਤਾਇਆ ਜਾ ਰਿਹਾ। ਮੈਂ ਇੱਕ ਵਾਰੀ ਫੇਰ ਸਮੂਹ ਸਾਧ ਸੰਗਤ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਬਿਸਕੁਟ ਨਹੀਂ ਖਾਣਾ। ਲੱਲੀ ਸਾਹਿਬ ਜੀ, ਸੌ ਰੁਪਈਆ ਦੇ ਦਿਓ ਜੀ।
ਉਹ ਪਹਿਲਾਂ
ਲੱਲੀ ਸਾਹਿਬ ਜੀ, ਰਾਜੀ ਰਹੋ, ਰਾਜੀ ਰਹੋ।
ਗਾਂ ਲੰਘ ਜਾਵੇ ਦਿੰਦੇ ਆ ਪਹਿਲਾਂ ਗਾਂ ਦਾ ਉਹ ਪਹਿਲਾਂ ਗਾਂ ਚੱਲ।
ਸੌ ਰੁਪਈਆ ਦੇ ਦਿਓ, ਸੌ ਰੁਪਈਆ ਦੇ ਦਿਓ। ਚੱਲ।
ਗੁਰਾਇਆ ਸੰਗਤ ਵੱਲੋਂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਯਾਦ ਦੇ ਅੰਦਰ ਚਾਹ ਦਾ ਔਰ ਬਿਸਕੁਟ ਦਾ ਲੰਗਰ ਜਿਹੜਾ ਚਲਾਇਆ ਜਾ ਰਿਹਾ ਹੈ। ਮੈਂ ਸਮਝਦਾ ਕਿ ਆਪਾਂ ਬਹੁਤ ਹੀ ਭਾਗਾਂ ਵਾਲੇ ਆ ਕਿ ਜਿਹੜੇ ਗੁਰੂ ਸਾਹਿਬ ਨੂੰ ਯਾਦ ਕਰ ਰਹੇ ਆ, ਉਹਨਾਂ ਦੇ ਦਿਨ ਮਨਾ ਰਹੇ ਆ। ਸੰਗਤ ਬੜੀ ਸ਼ਰਧਾ ਦੇ ਨਾਲ ਸੇਵਾ ਵੀ ਪਾ ਰਹੀ ਹੈ ਔਰ ਚਾਹ ਦਾ ਲੰਗਰ ਵੀ ਛਕ ਰਹੀ ਹੈ। ਔਰ ਸਾਨੂੰ ਮਾਣ ਹੈ ਇਸ ਗੱਲ ਤੇ, ਗੁਰੂ ਸਾਹਿਬ ਜੀ ਨੇ ਆਪਣਾ ਸਰਬੰਸ ਹੈ ਜਿਹੜਾ ਉਹ ਸਮਾਜ ਦੀ ਖਾਤਰ ਵਾਰਿਆ ਤੇ ਅੱਜ ਸਾਰਾ ਸਮਾਜ, ਚਾਹੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਹੈ, ਉਹਨਾਂ ਦੇ ਜਨਮ ਨੂੰ ਲੈ ਕੇ ਉਹਨਾਂ ਨੂੰ ਯਾਦ ਕਰ ਰਹੀਆਂ ਨੇ। ਸੋ ਮੈਂ ਇਸ ਮੌਕੇ ਉੱਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਪ੍ਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ ਕਿ ਹਮੇਸ਼ਾ ਹੀ ਦਸ਼ਮੇਸ਼ ਪਿਤਾ ਦਾ ਆਸ਼ੀਰਵਾਦ ਸਾਡੇ ਸਿਰ ਤੇ ਰਹੇ, ਅਸੀਂ ਦੇਸ਼ ਔਰ ਕੌਮ ਦੀ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਣਾ ਲਓ, ਕਲਿੱਪ ਬਣਾ ਲਿਓ।
ਆ ਜਾਓ ਜੀ, ਆ ਜਾਓ, ਆ ਜਾਓ, ਚਾਹ ਪੀ ਲਓ, ਆ ਜਾਓ, ਆ ਜਾਓ, ਕੋਈ ਨਹੀਂ। ਹਾਂਜੀ ਹਾਂਜੀ, ਲੈ ਲਓ, ਲੈ ਲਓ ਜੀ, ਪ੍ਰਸ਼ਾਦ ਲੈ ਲਓ।